ਭੀਮ ਜੈ ਭੀਮ ਜੈ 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 ਭੀਮ ਜੈ ਭੀਮ ਜੈ ਭੀਮ ਜੈ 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 ਭੀਮ ਜੈ ਭੀਮ ਜੈ ਭੀਮ ਇਹ ਸਾਡੇ ਜਿਹੜਾ ਦਲਤਾਂ ਦੇ ਮਨ ਚ ਇੱਕ ਰੋਸ਼ ਹੈ ਕਿ ਮੌਜੂਦਾ ਸਰਕਾਰ ਦੇ ਹੁੰਦੇ ਹੋਏ ਆਪਣੇ ਆਪ ਨੂੰ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਗਰੀਬਾਂ ਦੇ ਦਲਤਾਂ ਦੇ ਰਹਿਬਰ ਐ ਮਸੀਹਾ ਬਣ ਕੇ ਕੰਮ ਕਰਾਂਗੇ ਪਰ ਤੁਸੀਂ ਦੇਖੋ ਆ ਸਾਲ ਦੇ ਵਿੱਚ ਵਿੱਚ ਪੰਜ ਵਾਰ 바ਵਾ ਸਾਹਿਬ ਦੀ ਪ੍ਰਤਿਮਾ ਨਾਲ ਥਾਂ ਥਾਂ ਤੇ ਜਿਹੜੀ ਬੇਅਦਬੀ ਹੋ ਰਹੀ ਹੈ ਅਤੰਕੀ ਪੰਨੂ ਵੱਲੋਂ ਕਿ ਕਿਤੇ ਨਾ ਕਿਤੇ ਸਰਕਾਰ ਦਾ ਇਹ ਸਰਕਾਰ ਦੀ ਇਹ ਨਲਾਕੀ ਹੈ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਇਹ ਦੋਸ਼ੀ बार-बार 바ਵਾ ਸਾਹਿਬ ਦੀ ਪ੍ਰਤਿਮਾ 'ਤੇ ਹਮਲਾ ਕਰਕੇ ਜਿਹੜਾ ਦਲਿਤਾਂ ਨੂੰ ਇੱਥੇ ਢ ਘਾਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਐਸੀ ਮੋਰਚਾ ਵਿੰਗ ਵੱਲੋਂ ਜਿਹੜਾ ਇੱਕ ਰੋਸ਼ਭ ਕੀਤਾ ਵਾ ਸਰਕਾਰ ਦੇ ਖਿਲਾਫ ਤਾਂ ਜੋ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਤਾਂ ਅਸੀਂ ਸਾਨੂੰ ਪਤਾ ਵੀ ਕੋਡ ਆਫ ਕੰਡੈਕਟ ਹੈ ਇਹਦੇ ਕਰਕੇ ਅਸੀਂ ਕੋਈ ਆਪਣਾ ਸੰਖਿਆਭਗ ਨਹੀਂ ਲੈ ਕੇ ਆਏ ਪਰ ਜਿਹੜਾ ਮਨ ਦਾ ਰੋਜ ਸੀ ਉਹ ਸਾਡਾ ਜ਼ਾਹਰ ਕਰਨਾ ਬਣਦਾ ਸੀ ਪਰ ਜੇ ਉਹਨਾਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਸਰਕਾਰ ਨੇ ਤੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਊਗਾ ਦਲਿਤ ਸਮਾਜ ਵੱਲੋਂ ਵੈਸਟ ਹਲਕੇ ਦੇ ਇਲੈਕਸ਼ਨਾਂ 'ਚ ਤੇ ਇਹ ਸਾਡੀ ਉਹਨਾਂ ਨੂੰ ਚੇਤਾਵਨੀ ਹੈ ਇਸ ਵਾਰ ਕਿੱਥੇ ਹੋਇਆ ਗਾ ਫੇਰ ਦੁਬਾਰਾ ਜਿਹੜਾ ਨੰਗਲ ਪਿੰਡ ਹੈ ਜੀ ਇਹਦੇ ਕੋਲ ਫਲੋਰ ਦੇ ਕੋਲ ਉੱਥੇ ਦੁਬਾਰਾ ਫਿਰ ਇਹ ਘਟਨਾ ਹੋਈ ਹੈ ਤੇ ਬਾਰ-ਬਾਰ ਘਟਨਾ ਹੋਣ ਦਾ ਮਤਲਬ ਹੈ ਕਿ ਸਰਕਾਰ ਸੀਰੀਅਸ ਨਹੀਂ ਲੈ ਰਹੀਆਂ ਪੁਲਿਸ ਪ੍ਰਸ਼ਾਸਨ ਸੀਰੀਅਸ ਨਹੀਂ ਹੈ ਬਾਬਾ ਸਾਹਿਬ ਦੀ ਜਾਂ ਦਲਤਾਂ ਦੀ ਭਾਵਨਾਵਾਂ ਨਾਲ ਖੇਡ ਰਹੇ ਆ ਇਹ ਸੀਰੀਅਸ ਨਹੀਂ ਹੋ ਰਹੇ ਅੱਜ ਦਿਨਾਂ ਤੇ ਡਾਕਟਰ ਭੀਮਰਾਓ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜਾ ਗਲਤ ਸ਼ਬਦਾਬਲੀ ਤੇ ਖਲਵਾੜ ਹੋ ਰਿਹਾ ਮੂਰਤੀ ਤੋੜਨ ਦਾ ਉਹ ਬਹੁਤ ਹੀ ਦਲਿਤ ਸਮਾਜ ਦੇ ਰੋਸ ਪੈਦਾ ਹੋ ਰਿਹਾ ਹੈਗਾ ਤੇ ਪੰਜਾਬ ਸਰਕਾਰ ਬਾਬਾ ਸਾਹਿਬ ਦੀ ਮੂਰਤੀ ਦੇ ਵਿੱਚ ਯਕੀਨੀ ਨਹੀਂ ਸੁਰੱਖਿਆ ਬਣਾ ਤੇ ਬੀਫਲ ਰਹੀ ਹੈ ਫੇਲ ਹੋ ਰਹੀ ਹੈ ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਜਿੱਥੇ ਵੀ ਸਾਡੇ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੈਗੇ ਉੱਥੇ ਸੁਰੱਖਿਆ ਮੋਈਆਂ ਕਰਾਈ ਜਾ ਤੇ ਇਦਾਂ ਦੀ ਘਟਨਾਵਾਂ ਨਾ ਹੋਣ ਜੈ ਭੀਮ ਜੈ ਬਾਰ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪ੍ਰਧਾਨ ਸ੍ਰੀ ਅਜੀਪਾਲ ਦੇਸਾਬਰ ਜੀ ਤੇ ਅਗਵਾਈ ਹੇਟ ਅੱਜ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਜੋ ਛੇੜਖਾਨੀ ਕੀਤੀ ਗਈ ਫਲੋਰ ਨੰਗਲ ਪਿੰਡ ਦੇ ਵਿੱਚ ਦੁਵਾਰੋ ਸ਼ਰਾਰਤੀ ਤੱਤਵਾ ਨੇ ਅਤਵਾਦੀ ਤੱਤਵਾ ਨੇ ਉਨਾ ਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ ਵੀ ਜਿੱਥੇ ਅਪੀਲ ਕਰ ਰਹੇ ਆ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਚਿਹਰਾ ਵੀ ਸਾਹਮਣੇ ਲਿਆ ਰਹੇ ਆ ਵੀ ਪੰਜਾਬ ਸਰਕਾਰ ਦੇਖੋ ਅੰਬੇਡਕਰ ਸਾਹਿਬ ਦੀ ਫੋਟੋ ਲਾ ਕੇ ਕੱਲਾ ਇਹ ਢੋਂਗ ਕਰ ਰਹੀ ਆ ਵੀ ਲੋ ਜੀ ਅੰਬੇਡਕਰ ਸਾਹਿਬ ਦੀ ਫੋਟੋ ਲਾਤੀ ਤੇ ਦਲਿਤ ਖੁਸ਼ ਹੈ ਬਾਬਾ ਸਭ ਅੰਬੇਡਕਰ ਦਾ અપਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਹ ਨਾ ਹੋਵੇ ਕਿ ਪੰਜਾਬ ਦਾ ਮਾਹੌਲ ਵਿਗੜਦਾ ਵਿਗੜਦਾ ਦੇਸ਼ ਤੱਕ ਪਹੁੰਚ ਜਾਵੇ ਲੋਕ ਸੜਕਾਂ ਤੇ ਉਤਰ ਦੇ ਵਿਰਨ ਇਸ ਕਰਕੇ ਸਰਕਾਰ ਨੂੰ ਇਹਨਾਂ ਸ਼ਰਾਰਤੀ ਤੱਤਵਾਂ ਨੂੰ ਨੱਥ ਪਾਣੇ ਚਾਹੀਦੀ ਹੈ ਤੇ ਮੈਂ ਇਨਾ ਹੀ ਕਹਿੰਦਾ ਹੋਇਆ ਅੱਜ ਪੂਰੇ ਸਮਾਜ ਨੂੰ ਇਹ ਮੈਸੇਜ ਦਵਾਂਗਾ ਕਿ ਆਪਦੇ ਆਪ ਦੇ ਲੈਵਲ ਤੇ ਆਪਣੇ ਆਪਣੇ ਇਲਾਕੇ ਦੇ ਵਿੱਚ ਜਾਗਰੂਕ ਮੁਹਿੰਮ ਚਲਾਓ ਤਾਂ ਕਿ ਕੋਈ ਇਦਾਂ ਦੇ ਸ਼ਰਾਰਤੀ ਤੱਤ ਜਿਹੜੇ ਆ ਉਹ ਪੈਦਾ ਹੀ ਨਾ ਹੋ ਸਕਣ ਧੰਨਵਾਦ